ਦੋਆ ਫੋਰਮਾ ਵੱਲੋਂ ਜਿਹੜੇ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਮੋਰਚੇ ਚੱਲ ਰਹੇ ਉਹਨਾਂ ਨੂੰ 23 ਸਵਾ ਦਿਨ ਹੋ ਚੁੱਕਾ ਵਾ ਚੜ੍ਹਦੀ ਕਲਾ 'ਚ ਮੋਰਚਾ ਚੱਲ ਰਿਹਾ ਜਿਹੜਾ ਅੱਜ ਅਸੀਂ ਵੱਖ-ਵੱਖ ਰਾਜਾਂ ਤੋਂ ਦਿੱਲੀ ਕੂਚ ਦਾ ਫੈਸਲਾ ਕੀਤਾ ਸੀ ਅੱਜ ਤੋਂ ਬਾਅਦ ਅੱਜ ਤੇ ਇਹਨਾਂ ਅੱਗੇ ਸਾਰੇ ਸਾਡੇ ਸੂਬੇ ਦਿੱਲੀ ਵੱਲੋਂ ਚੱਲਣਗੇ ਕਿਉਂਕਿ ਦੇਖੋ ਅੱਜ ਦਿੱਲੀ ਪਹੁੰਚਿਆ ਨਹੀਂ ਜਾ ਸਕਦਾ ਮੰਨ ਲਓ ਕੋਈ ਮੱਧ ਪ੍ਰਦੇਸ਼ ਤੋਂ ਚੱਲਦਾ ਕੋਈ ਥੋੜਾ ਵਿਹਾਰ ਤੋਂ ਚੱਲਦਾ ਅਜੇ ਤਾਂ ਪਹੁੰਚੇ ਨਾ ਸਾਊਥ ਇੰਡੀਆ ਵਾਲੇ ਤਾਂ 3 ਦਿਨ ਬਾਅਦ ਪਹੁੰਚ ਸਕਦੇ ਆ ਰਾਸਤਾਨ ਵਾਲੇ ਪਹੁੰਚ ਸਕਦੇ ਜੇ ਕੋ ਪੈਦਲ ਚੱਲੂਗਾ ਤੇ ਉਹ ਵੀ ਲੇਟ ਆ ਤੇ ਸਾਰੀ ਤਸਵੀਰ 7 8 9 10 ਤੱਕ ਕਲੀਅਰ ਹੋ ਤੋ ਸਰਕਾਰ ਦਾ ਚਿਹਰਾ ਨੰਗਾ ਕਰਾਂਗੇ ਜਮੇ ਧਾਰਾ 144 ਜੜੀਆ ਉਹ ਜੰਤਰ ਮੰਤਰ ਤੇ ਲਾਤੀਆ ਦਿੱਲੀ ਚ ਲਾਤੀਆ ਤੇ ਸਾਰੇ ਕਹਿੰਦੇ ਨਾਕੇ ਪੁਖਤਾ ਕਰਤੇ ਆ ਰੇਲ ਤੋਂ ਉਤਰ ਲਗਾ ਤੇ ਫਿਰ ਇਹ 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 ਚਿਹਰਾ ਨੰਗਾ ਨਾ ਹੋਇਆ ਪੇ ਕੇਂਦਰ ਸਿਰ ਵੀ ਟ੍ਰੈਕਟਰ ਟਰਾਲੀਆਂ ਛੱਡ ਕੇ ਤੁਸੀਂ ਦੇਸ਼ ਦੀ ਰਾਜਧਾਨੀ ਚਾਹਤੋ ਇਹਦਾ ਮਤਲਬ ਫੈਸਲਾ ਕਰ ਲਿਆ ਕੇਂਦਰ ਨੇ ਅਜੇ ਕਿਸਾਨ ਕਦੋਂ ਪਹੁੰਚਦੇ ਤਾਂ ਪਤਾ ਲੱਗੂ ਵੀ ਅਸੀਂ ਕਿਸੇ ਵੀ ਹਾਲਤ ਵਿੱਚ ਦੇਸ਼ ਦੀ ਰਾਜਧਾਨੀ ਵਿੱਚ ਕਿਸਾਨਾਂ ਨੂੰ ਵੜ ਨਹੀਂ ਦੇਣਾ ਇਹ ਪੂਰੀ ਦੁਨੀਆ ਦੇਖੇ ਵੀ ਮੋਦੀ ਸਰਕਾਰ ਕੇ ਚੁਣੀ ਹੋਈ ਸਰਕਾਰ ਵਾਲਿਆ ਕੋਈ ਜਮਹੂਰੀ ਸਰਕਾਰ ਵਾਲਾ ਵਿਹਾਰ ਨਹੀਂ ਕਰ ਰਹੀ ਇੱਕ ਜਿਵੇਂ ਡਿਕਟੇਟ ਕਰੀ ਦਿਆ ਵੀ ਦੇਸ਼ ਦੇ ਲੋਕਾਂ ਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾਣ ਨਹੀਂ ਦੇਣਾ ਪਹਿਲਾਂ ਇਹਨਾਂ ਨੂੰ ਸਾਡੇ ਟਰਾਲੀਆਂ ਤੇ ਟੈਂਕ ਟਰੈਕਟਰ ਟੈਂਕ ਕਰਕੇ ਲੱਗਦੇ ਸੀ ਟਰਾਲੀ ਪਤਾ ਨੂੰ ਮੋਰਚੀ ਵਰਗੀ ਲੱਗਦੀ ਸੀ ਇੱਕ ਤਾਂ ਛੜਦਾ ਹੁਣ ਸਾਡੇ ਜਿਹੜੇ ਕਿਸਾਨ ਪਹੁੰਚ ਰਹੇ ਇਹਨਾਂ ਨੂੰ ਕੀ ਲੱਗਦੇ ਆ ਸਾਨੂੰ ਕੇਂਦਰ ਦੱਸੇ ਵੀ ਦਿੱਲੀ ਚਾਰਸ਼ਵਰੀ ਬੈਰੀਕੇਡਿੰਗ ਕਿਉਂ ਆ ਸਰਕਾਰ ਜੇ ਤੁਸੀਂ ਖੋਲ ਦਿਓ ਸਾਰੀ ਢਿਲੀ ਹੁਣ ਜਦੋਂ ਅਸੀਂ ਫੈਸਲਾ ਕਰ ਲਿਆ ਵੀ ਅਸੀਂ ਦਾ ਸ਼ੰਭੂ ਬਾਰਡਰ ਤੇ ਖਲੌਰੀ ਤੇ ਬਾਰਡਰਾਂ ਤੇ ਬੈਣਾ ਅ ਜਿੰਨਾ ਤੱਕ ਤੁਸੀਂ ਰਾਹ ਨਹੀਂ ਖੋਲਦੇ ਫਿਰ ਦਿੱਲੀ ਦੇ ਵਪਾਰੀਆਂ ਨੂੰ ਦਿੱਲੀਆ ਦੇ ਲੋਕਾਂ ਨੂੰ ਤੂੰ ਤੰਗ ਕਰਦੇ ਹਰਿਆਣੇ ਵਿੱਚ ਜਿਹੜੀ 70000 ਫੋਰਸ ਲਾਈ ਹੋਈ ਹੈ ਆਰਧ ਸੈਨਿਕ ਫੋਰਸ ਹਰਿਆਣੇ ਨੂੰ ਕੋ ਤੰਗ ਕੀਤਾ ਜਿਹੜਾ ਜਿਹੜੇ ਸਾਡੇ ਬਾਰਡਰ 23 ਦਿਨ ਹੋ ਗਏ 5 ਦਿਨ 28 ਦਿਨਾਂ ਦੇ ਬੰਦ ਨੇ ਸਾਡੇ ਪੰਜਾਬ ਦਾ ਘਾਟਾ ਵਪਾਰੀਆਂ ਦਾ ਘਾਟਾ ਸਾਡੀ ਆਰਥਿਕਤਾ ਦਾ ਘਾਟਾ ਸਾਰਾ ਕੇਂਦਰ ਨੂੰ ਭਰਨਾ ਚਾਹੀਦਾ ਇਹ ਕਿਉਂ ਬੰਦ ਕੀਤਾ ਇਹਦਾ ਕੇਂਦਰ ਜਵਾਬ ਦੇਵੇ ਕੇਂਦਰ ਮੰਗਾ ਮੰਨਣ ਵਾਸਤੇ ਸੀਰੀਅਸ ਨਹੀਂ ਹੈਗਾ ਕੇਂਦਰ ਸਾਨੂੰ ਵੰਗਾਰ ਰਿਹਾ ਕਿ ਫਿਰ ਲੰਮਾ ਮੋਰਚਾ ਚਲਾਓ ਫਿਰ ਮਰਦਾ ਕੀ ਨਹੀਂ ਕਰਦਾ ਉਦੋਂ ਤੱਕ ਮੋਰਚਾ ਚਲਾਵਾਂਗੇ ਜਿੰਨਾ ਚਿਰ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ